Happy birthday.
ਜੀ ਅਦਰ ਭਾਨਾ ਜੀ ਲੱਗੇ ਆ ਜੀ ਚਿਕਨ ਦੀ ਤਿਆਰੀ।
ਟੀਟੂ ਤਾਂ ਨਹੀਂ ਦੇਖਿਆ ਕਦੇ।
ਅਦਰ ਮਾਸੜ ਦਾ ਆਇਆ ਧੋਣਾ ਪੀਸ ਜ਼ਿਆਦਾ ਮੋਟੇ ਮੋਟੇ ਕੀ ਗੱਲ ਆ?
ਇਹ ਹੀ ਲਿਆ ਗੱਟੂ ਨੂੰ ਥੋੜਾ।
ਜੀ ਗੱਟੂ ਦਾ ਜਨਮ ਦਿਨ, ਹੈਪੀ ਬਰਥਡੇ ਪਹਿਲਾਂ ਤਾਂ।
Thank you ਜੀ।
Thank you ਜੀ। ਅਦਰ ਭਾਨਾ ਜੀ ਲੱਗੇ ਆ ਜੀ ਚਿਕਨ ਦੀ ਤਿਆਰੀ।
ਟੀਟੂ ਤਾਂ ਨਹੀਂ ਦੇਖਿਆ ਕਦੇ।
ਟੀਟੂ ਦੇਖਣ ਨੂੰ ਅੱਜ ਦਰਸ਼ਕ ਕਾਹਲੇ ਹੋ ਰਹੇ ਨੇ। ਤਰਨੀ ਜੀ।
ਤੇਰੇ ਮੁੰਡੇ ਆਏ ਹੋ ਬਾਹਰ ਯਾਰ ਦੋ।
ਟੀਟੂ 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 ਨੂੰ ਤਿਆਰੀਆਂ ਚੱਲ ਰਹੀਆਂ ਜਨਮ ਦਿਨ ਦੀਆਂ। ਅਦਰ ਮਾਸੜ ਦਾ ਆਇਆ ਧੋਣਾ ਮਾਸੜਾ, ਮੁੰਡੇ ਦਾ ਜਨਮ ਦਿਨ ਕਿੱਦਾਂ ਫਿਰ? ਚਾਅ ਹੈਗਾ ਤੈਨੂੰ? ਹੈਂ, ਚਾਅ ਹੈਗਾ ਤੈਨੂੰ ਅੱਜ? ਕਿ ਤੈਨੂੰ ਮੰਨਣਾ ਕੁਝ ਕਿ ਨਹੀਂ ਅੱਜ? ਖਾਲਸਾ ਫਤਿਹ ਜੀ, ਕੀ ਹਾਲ ਚਾਲ ਜੀ?
ਵਧੀਆ ਜੀ।
ਠੀਕ ਠਾਕ ਹੈ ਜੀ। ਕਹਿੰਦੇ ਮੁੰਡੇ ਜਨਮ ਦਿਨ ਅੱਜ।
ਹਾਂਜੀ।
ਲਵੇੜੋ ਉਹਨੂੰ ਭੈਣ ਚੋ ਨੂੰ।
ਲਵੇੜਨਾ ਨਹੀਂ ਹਲੇ।
ਕਾਹਦੇ ਮਨਾ ਕੀਤਾ?
ਨਾਲ ਦੇ ਵੀ ਆ ਜਾਣ ਹਜੇ ਹੋਰ।
ਆ ਜਾਓ ਅੰਦਰ, ਆ ਜਾਓ।
ਆ ਜਾ।
ਆਇਓ ਜੀ ਆਇਆਂ ਨੂੰ ਜੀ। ਤੁਹਾਡਾ ਵਲੌਗ ਪਾ ਲੈਣਾ ਅੱਜ ਆਪਾਂ YouTube ਤੇ ਪਾ ਲੈਣਾ। ਆਹ ਬਹੁਤ ਸੋਹਣਾ ਆ, ਸੋਹਣਾ ਉਹਦਾ।
ਇੱਕ ਵਾਰ ਕਹਿਣਾ ਮੋੜ ਮੋੜ ਜਾਂਦਾ, ਮੋੜ ਮੋੜ ਘੰਟਾ ਹੋ ਗਿਆ ਤੈਨੂੰ।
ਸ਼ੇਖ ਪੈਂਦਾ ਆ ਜੀ। ਇਹ ਬੋਬੀ ਜੀ।
ਹਾਏ ਅੱਲਾ, ਤੁਸੀਂ ਨਾ ਬਣਾਓ ਚਿਕਨ।
ਤਿਆਰੀਆਂ ਚੱਲ ਰਹੀਆਂ ਜੀ, ਬੋਬੀ ਦਾ ਵਿਆਹ ਅੱਜ।
ਇਹਲੇ ਮੁੰਡਾ ਲੱਭ ਲਿਆ ਸੀ ਬਾਹਰ।
ਆਏ ਓਏ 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 ਓਏ। ਨਾ ਜੀ, ਜਾ ਰਹੇ ਆ, ਇਹਨਾਂ ਨੇ ਅੱਜ ਜ਼ਰੂਰੀ ਖੇਡਣ ਜਾਣਾ ਅੱਜ।
ਉਹ ਤੇ ਮੁੜ ਆਉਣਾ ਓਏ। ਉਹ ਕਹਿੰਦਾ ਮੁੜ ਆਉਣਾ ਮੈਂ।
ਐ ਵੀ ਮੁੜਨਾ ਇਹਨੇ, ਇਹਨੇ ਕਿੱਥੇ ਮੁੜਨਾ ਹੁਣ? ਤਰਨੀ ਜੀ, ਕਿੱਥੇ ਨੂੰ? ਆ ਜਾ।
ਉਹ ਸਾਲਾ ਬਾਂਦਰ ਜਿਹਾ ਤੁਰਦਾ ਨਹੀਂ।
ਉਹ ਤੁਰਦਾ ਨਹੀਂ ਨਾ, ਇਹ ਗਲਤ ਕੰਮ ਕਰਦਾ ਨਾ ਭਾਨਾ ਹੁਣ ਥੋੜਾ।
ਖਿਡਾਉਣਾ ਇਹਨੂੰ ਜਾ ਕੇ।
ਖਿਡਾਉਣਾ ਇਹਨੂੰ।
ਉਹ ਤਾਂ ਖੇਡਣਾ ਕਿ ਨਹੀਂ ਓਏ?
ਖੇਡਣਾ।
ਚੱਲ ਮੈਂ ਖਿਡਾਵਾਂ ਤੈਨੂੰ।
ਤੂੰ ਖੇਡਣਾ? ਮੈਂ ਨਹੀਂ। ਬੋਬੀ ਨੇ ਖੇਡਣਾ ਅੱਜ।
ਮੈਂ ਨਹੀਂ ਖੇਡਣਾ।
ਹੈਲੋ। ਕਹਿੰਦਾ ਨਹੀਂ ਖੇਡਣਾ। ਕੀ ਪਾ ਦਈਏ?
ਮਿਰਚ, ਮਿਰਚ।
ਹੈਂ?
ਮਿਰਚ।
ਪਾ ਦਈਏ? ਥੱਲੇ ਸੁੱਟ ਦੇਵਾਂ ਕਿ ਵਿੱਚ ਪਾਵਾਂ?
ਨਹੀਂ, ਉਹਦੇ ਕੋਲ ਪਤੀਲੇ ਦੇ ਵਿੱਚ ਪਾ ਦੇ।
ਅੱਛਾ, ਠੀਕ ਆ।
ਥੱਲੇ ਨੂੰ ਵਾਲੇ ਪਾ ਦੇ ਯਾਰ।
ਆਹ ਰਗੜ ਧੂੰਆਂ ਕੱਢਦਾ ਤੂੰ ਤਾਂ ਓਏ।
ਯਾਰ ਦੂਆ ਹੈ ਨਹੀਂ, ਉਹ ਦੂਆ ਵੱਡਾ ਹੈ ਨਹੀਂ ਕੁਝ।
ਜਾਂ ਸਾਡੇ ਘਰੋਂ ਲੈ ਕੇ ਆ, ਵੱਡੀ ਕਰਕੇ ਦੇਖ।
ਵਾ ਮੇਰੇ ਆ ਕੀ ਕਰਤਾ ਓਏ? ਕਿੰਨੇ ਜਾਨਵਰ ਮਾਰਤੇ ਤੂੰ ਅੱਜ? ਹੈਂ, ਕਿੰਨੇ ਮਾਰਤੇ? ਇਹ ਪਾਪ ਹੁਣ ਤੇਰੇ ਸਿਰ ਲੱਗਣਾ ਸਾਰਾ। ਪੀਸ ਜ਼ਿਆਦਾ ਮੋਟੇ ਮੋਟੇ ਕੀ ਗੱਲ ਆ?
ਇਹ ਹੀ ਲਿਆ ਬੱਟੂ ਨੂੰ ਥੋੜਾ ਬਹੁਤਾ ਲੱਗਦਾ।
ਹੈਂ,
ਛੋਟੇ ਪੀਸ ਕਰਾਉਣੇ ਚਾਹੀਦੇ ਆ।
ਇਹ ਤਾਂ ਬਹੁਤ ਮੋਟੇ ਕਰਤੇ ਯਾਰ। ਇਹ ਤਾਂ ਮੈਨੂੰ ਲੱਗਦਾ ਗੋਭੀ ਦੀ ਸਬਜ਼ੀ ਆ। ਖਾਊਂਗਾ ਤੂੰ ਵੀ? ਕਿਹੜੂ ਖਾਊਂਗਾ?
ਹੋਰ ਆ ਪੀਸ ਵੀ ਦੇਖ ਕਿੰਨੇ ਕਿੰਨੇ ਬੜੇ ਬੜੇ ਕਰਾ ਲਿਆ ਉਹਨੇ।
ਹੈਂ, ਪੀਸ ਤਾਂ ਬਹੁਤ ਵੱਡੇ ਵੱਡੇ ਯਾਰ, ਅੱਡੇ ਥੋੜੇ ਚਾਹੀਦੇ ਹੁੰਦੇ ਆ।
ਪਾ ਦੇ ਦਵਾ ਪਾਉਣਾ ਤਾਂ ਹੁਣ।
ਆਹ ਚੱਲ ਚੱਲ ਚੱਲ, ਜਾਨ ਦੇਖਣੀ ਆ ਤੇਰੇ ਜਾਨ। ਇਹ ਵੀ ਉੱਡਾ ਕੇ ਗਿਆ,
ਕਿਆ ਲਿਆ ਹੋਆ ਵਧੀਆ।
ਇਹ ਵੀ ਉੱਡਾ ਕੇ ਗਿਆ।
ਪਾਣੀ ਕਾਹਨੇ ਪਾਤਾ ਹੁਣ ਤੇ ਪਹਿਲੇ ਇਹ ਜੇ
ਉਹ ਪਾਣੀ ਨਹੀਂ ਪਾਇਆ ਭਰਾਵਾ, ਨਹੀਂ ਆ, ਨਹੀਂ ਆ। ਆ ਤੇਰਾ ਉਹ ਤੜਕਾ ਭੈਣ ਚੋਦ ਅੱਗੇ ਰਹਿ ਗਿਆ ਥੱਲੇ, ਆਉਂਦੇ ਤੜਕਾ ਤੇਰਾ ਅੱਗੇ ਰਹਿ ਗਿਆ ਥੱਲੇ।
ਹੈ।
ਏਦਾਂ ਫੇਰ ਪਾਣਾ ਇਹਦਾ।
ਮੈਂ ਉਹ ਤੜਕੇ ਨੇ ਆਪੇ ਚੱਕ ਲੈਣਾ ਉਹਨੇ ਬਾਅਦ ਚੋਂ। ਆਪਣੇ ਨੂੰ ਮੈਂ ਕਹਿ ਚੰਗਾ ਕਿ ਬੜਾ ਲਿਆ, ਉੱਪਰੋਂ ਪਤੀਲਾ ਨਾ ਚੱਕ ਹੋਵੇ ਨਾ, ਭੱਠੀ ਛੋਟੀ ਹੈ, ਐਸੇ ਰੱਖ ਲੈਣਾ ਸੀ ਪਤੀਲਾ।
ਇਹਦਾ ਗੈਸ ਲਾ ਲੈਣਾ ਸੀ ਇੱਥੇ ਯਾਰ ਇਹਦਾ।
ਹੈ
ਇੱਦਾਂ ਕਰ ਮਸਣਾ ਦਾ ਦੇ, ਇੱਦਾਂ ਥੱਲੇ ਪਾ ਕੇ ਇੱਦਾਂ ਆਹ ਥੱਲੇ ਪਾ ਲੈ ਤੇ ਜੀ ਆਇਆਂ ਨੂੰ ਦਿਖਾਓ ਆਪਣੇ ਜ਼ੋਰ।
ਮਾੜਾ ਪਿੱਛੇ ਨੂੰ ਹੋ ਜਾ ਸਿੱਟ
ਆਓ ਉਧਰ, ਆ ਜਾਓ, ਆ ਜਾਓ।
ਸਿੱਟੇ ਭਾਈ। ਕੱਪੜਾ ਲਿਆ ਕੇ ਦੇਖੋ ਰਾਜ ਓਏ।
ਕੱਪੜਾ ਚਲੋ ਚਲੋ, ਆ ਜਾਓ, ਆ ਜਾਓ, ਚਲੋ।
ਕੀ ਕਰਨਾ ਕੀ?
ਜਨਮ ਦਿਨ ਵਾਲੇ ਤੂੰ ਵੀ ਆ ਜਾ ਉਧਰ, ਆ ਜਾ, ਆ ਜਾ ਉਧਰ।
ਨਹੀਂ, ਮੈਂ ਆਉਂਦਾ ਬਾਅਦ ਚ ਆਉਂਦਾ।
ਚੱਲ ਚੱਲ। ਭੈਣ ਚੋ, ਅੱਡੇ ਅੱਡੇ ਪੀਸ ਕੌਣ ਕਰਾਉਂਦਾ ਹੁੰਦਾ ਬਾਂਦਰਿਆਂ ਨੂੰ?
ਓਏ ਵਧੀਆ ਲੱਗਦੇ।
ਐਡੇ ਐਡੇ ਪੀਸ ਕੌਣ ਬੜੇ ਕਰਾਉਂਦਾ ਹੁੰਦਾ?
ਹੈਂ
ਛੋਟੇ ਪੀਸ ਘੁਲਦੇ ਹੁੰਦੇ ਛੇਤੀ।
ਮੈਂ ਕਿਹਾ ਚੱਲ ਸਹੀ ਲੱਗੂਗੇ।
ਲੈ ਸਹੀ ਲੱਗੂਗੇ ਇਹ ਕਿਹੜਾ।
ਸਹੀ ਸਾਲਾ ਉੱਥੇ ਮੂੰਹ 'ਚ ਵੀ ਨਹੀਂ ਪੈਣਾ ਅੱਡਾ ਪੀਸ ਤਾਂ ਸਾਲਿਆ
ਹਾਂ ਬਾਬਾ
ਉਹਦਾ। ਜਦੋਂ ਲੈ ਕੇ ਲੈ ਕੇ ਤਾਂ ਦੂਏ ਹੁੰਦੇ ਆ, ਜਦੋਂ ਪਤਾ ਉਹ ਰਾੜਦਾ ਆ ਉੱਥੇ ਖਾਣ ਨੂੰ ਭੈਣ ਚੋ।
ਮੈਂ ਲੱਗਾ ਉਹ ਮੈਂ ਇੱਥੇ ਮੁੰਡੇ ਵਾਲੇ ਨੂੰ।
ਕੁੱਕੜੂ ਕੜੂ ਨੀ ਮਾਸੜ, ਕੁੱਕੜੂ ਕੜੂ।
ਦੇ ਤਾਂ ਹੁਣ ਇਹਨੂੰ ਪਾਣੀ ਕਰੋ ਹੋਰ।
ਹਾਂ, ਬਸ ਹੁਣ ਪਾ ਦਿੰਦੇ ਆ।
ਪਾਣੀ ਕਿੱਥੇ ਪੈਣਾ? ਚੱਲ ਬਸ ਤੜਕਾ ਤਾਂ ਕਰਦੇ ਮਾੜਾ ਜਿਹਾ, ਸੇਕ ਤਾਂ ਲੱਗੀ ਜਾਂਦਾ ਆ।
ਹਾਂ। ਮੈਂ ਕਿਹਾ ਹੋ ਤਾਂ ਗਿਆ ਸੇਕ ਉਦਾਂ। ਹਾਂ, ਮੈਂ ਕਿਹਾ ਥੱਲੇ ਨਾ ਲੱਗ ਜਵੇ।
ਉਹ ਥੱਲੇ ਸਾਲਾ ਦੂਆ ਆਣਾ, ਇਹ ਖਰਚ ਨਾਲ ਦੂਆ ਆ। ਜਦੋਂ ਉੱਥੇ ਕਰਦੇ ਉਸ ਤੋਂ ਸਾਲਾ ਪਹੁੰਚਦਾ, ਉਹ ਡੰਡੀ 'ਚ ਫਸ ਜਾਂਦੀ ਵਿੱਚ ਉਹਦੇ। ਮੰਜਾ ਧੋਈ ਜਾਂਦਾ, ਇੱਧਰ ਆ, ਇੱਧਰ ਜ਼ੋਰ ਦਿਖਾ ਆ ਗਿਆ ਆਪਣਾ ਅੱਜ। ਸਾਨਾ ਵਾਲਾ ਭਰੇ ਹੀ ਇੱਧਰ ਵੀ ਅੱਜ।
ਮਾੜਾ ਛਿੱਟਾ ਭੈਣ ਉੱਪਰ ਨੂੰ ਨਾ ਪਾ ਦੀ, ਕੰਮ ਲੂਹ ਹੋ ਜਾਣਾ, ਕੰਮ ਖਤਰੇ ਵਾਲਾ ਹੋ ਜਾਣਾ ਸੇਵਕਾ ਫੇ।
ਵਿੱਚੇ ਵਿੱਚ ਵਿੱਚੇ ਵਿੱਚ ਫੇਰਦਾ ਨਾ, ਤੇ ਉੱਪਰ ਨੂੰ ਚੱਕ ਕੇ ਮਾਰੀ ਫੇਰ।
ਹੈ
ਪਾਣੀ ਹੋਰ ਲੈ ਆਉਣੀ ਦਾ।
ਪਾਣੀ ਹੋਰ ਹੱਥੋਂ ਪਾ ਦੇ, ਬਾਲਟੀ ਭਰ ਕੇ ਲਿਆ। ਹਾਂ ਓਏ, ਖਾਣਾ ਕੁਛ?
ਉਹ ਰਾਜ ਹਰਲੀਨ ਦਾ ਬਰਗਰ, ਹਰਲੀਨ ਦਾ।
ਖੇਡਣਾ ਖੇਡਣਾ?
ਪਾਣੀ ਜ਼ਿਆਦਾ ਰੱਖਣਾ ਕਿ ਥੋੜਾ ਰੱਖਣਾ?
ਯਾਰ ਤੈਨੂੰ ਨਹੀਂ ਪਤਾ ਮੰਮਾ, ਤੁਸੀਂ ਦੇਖੋ।
ਉਹ ਮੈਂ ਦੇਖਦਾ ਮੈਂ, ਚੱਲ ਕੋਈ ਨਹੀਂ। ਤੈਨੂੰ ਮਾਮਾ ਹੁਣ ਕੀ ਪਤਾ, ਉਹ ਬਾਪੂ ਹਲਵਾਈ ਆ, ਹਲਵਾਈ ਤਾਂ ਉਹ ਖੜਾ ਉਧਰੋਂ ਲੱਕ ਦੇ ਹੱਥ ਰੱਖ ਕੇ।
ਆ ਜਾ ਇੱਧਰ ਨੂੰ।
ਆ ਜਾ ਕੋਲ ਨੂੰ, ਇਹਦੀ ਮਸ਼ਹੂਰੀ ਕਰ ਦੇਣੀ ਅੱਜ ਤੇਰੀ। ਕਿੱਦਾਂ ਭਿੰਦਾ ਜੱਟ ਨੈਟ ਤੇ ਛਾਇਆ ਨਾ।
ਹੈ ਹਨਾ ਉਹ ਜੀ ਇਹ ਤਾਂ
ਇੱਧਰ ਪਾਣੀ ਤਾਂ ਬਹੁਤ ਪੈਣਾ ਹਲੇ। ਇਹ ਇਦਾਂ ਰਹਿ ਗਿਆ ਹੁਣ ਤਾਂ। ਅੱਜ ਮਾਰ ਮੜਿਆ ਜ਼ੋਰ ਤੇ ਦਵਾਂ ਖਾਣ ਨੂੰ। ਖਾਂਦਾ ਨਹੀਂ ਤੂੰ? ਕੀ ਵੈਸ਼ਨੂੰ ਆ? ਪੈਗ ਤਾਂ ਲਾ ਲੈਂਦਾ ਕਦੇ ਕਦੇ ਚੋਰੀ ਚੋਰੀ। ਗੱਟੂ ਏਦਾਂ ਹੀ ਆ ਨਾ, ਕਹਿੰਦਾ ਕੌੜੀ ਆ, ਕਹਿੰਦਾ ਫੇਰ ਕਹਿੰਦਾ ਹੁੰਦਾ।
ਆਹੋ
ਯਾਰ ਇੱਥੇ ਹੋ ਗਿਆ ਇਹ, ਯਾਰ ਇੱਥੇ ਹੋ ਗਿਆ, ਚਕਾ ਕੇ ਉਹ ਭੱਠੀ ਤੇ ਰੱਖਾ ਲਈ।
ਹਾਂ
ਆਹੋ
ਇੱਥੇ ਪਤੀਲਾ, ਇੱਥੇ ਦੇਖਣਾ ਉੱਧਰ ਟੰਗੀ ਪਿਆ।
ਉੱਥੇ ਕੀ ਚੱਲ ਕੋਈ
ਇਹ ਤਾਂ ਚੌਲ ਬਣਾ
ਆ, ਚਲੋ ਚੌਲ ਵੀ ਬਣਾਉਣੇ ਹੋਣੇ ਹਲੇ। ਨਾ ਫੁੱਦੂ ਕੰਮ ਕੀਤਾ ਤੂੰ ਅੱਜ। ਮਾੜਾ ਇਹ ਦੁਪਹਿਰ ਦਾ 1-2 ਵਜੇ ਦਾ ਕੰਮ ਸਟਾਰਟ ਹੋਣਾ ਚਾਹੀਦਾ, 2-3 ਵਜੇ,
ਆ ਦੁਪਹਿਰ ਦਾ ਕੰਮ ਹੋਇਆ ਹੁੰਦਾ, ਬਣਿਆ ਹੁੰਦਾ।
ਮੈਂ ਸਕੂਲੋਂ ਲੇਟ ਆਇਆ।
4-5 ਵੱਜਣੇ ਜਿਵੇਂ।
ਆਹ ਤੇਲ ਵਾਲੀ ਬੋਤਲ ਨੂੰ ਡੱਟ ਲਾ ਕੇ ਰੱਖ ਦੇ।
ਉਹ ਆਈ ਨਹੀਂ।
ਤੂੰ ਕੁੜੂ ਨੀ ਚਾਚਾ, ਕੁੱਕੜੂ ਕੁੜੂ। ਭਾਨਾ ਪਕੌੜਾ ਜੀ, ਦੇਖੋ ਸਹੀ ਆ ਜੀ ਕੰਮ। ਪਾਣੀ ਜ਼ਿਆਦਾ ਤਾਂ ਨਹੀਂ ਹੋ ਗਿਆ ਜੀ? ਪਾ ਦੇ ਪਾ ਦੇ ਹੋਰ। ਦਾੜੀ ਮੁੱਛ ਨਹੀਂ ਆਈ ਹੋਰ।
ਭਰਾਵਾ ਆ ਜਾ, ਦੇਖੀ ਜਾਂਦੇ ਇੱਧਰ ਨੂੰ।
ਦੇਖ ਲਓ ਭਾਈ, ਨਾ ਦਾੜੀ ਮੁੱਛ ਇਹਦੇ। ਪਤਾ ਕੀ ਕਹਿੰਦਾ ਰਾਸ਼ੀ ਰਾਸਤੇ 'ਚ ਤਿੰਨ ਜਣੇ ਆ ਰਹੇ, ਮੈਂ ਇਹ ਦੋ ਨਿਆਣੇ ਦੀ ਮਾਂ ਦੇ ਕਹਿੰਦਾ ਯਾਰ ਆਹ ਭਾਬੀ ਟੋਟਾ ਆ,
ਲੈ ਨਹੀਂ ਪਿਆ ਤੂੰ ਯਾਰ ਕਿਹੜੀਆਂ ਗੱਲਾਂ ਕਰ। ਨਹੀਂ
ਹਾਂ
ਭਾਬੀ ਟੋਟਾ ਕਹਿੰਦਾ ਇਹਦੇ ਪਿੱਛੇ ਗੇੜੀ ਮਾਰਨੀ। ਮੈਂ ਸਾਲਿਆ ਦੇ ਨਾਲ ਉਹ ਛੱਕਿਆ ਜਿਹਾ
ਤੇ ਮੈਂ ਤੇ ਗਾਂ ਤੋਂ ਬੁਲਾਉਣਾ ਨਹੀਂ ਤੈਨੂੰ।
ਜਿਆਦਾ ਇਹ ਜ਼ਿਆਦਾ ਹੋ ਗਈ ਨਾ ਯਾਰ ਗਿਣੀ।
ਹੈ
ਹਾਂਜੀ ਬਾਬਾ ਜੀ, ਏਦਾਂ ਵਾ।
ਫੇਰ ਕੀ ਹੋਇਆ, ਭਰਾ ਤੇਰਾ ਵੱਡਾ ਛੋਟਾ ਕਿ ਵੱਡਾ?
ਸਾਲਿਆ।
ਵੱਡਾ ਰੱਖ ਲਓ, ਛੋਟਾ ਰੱਖ ਲਓ,
ਉਹ
ਚਲ ਉਹ ਦਾੜੀ ਆਈ ਉਹਦੇ ਨਾ ਵੀ ਵੱਡਾ ਹੋ ਗਿਆ।
ਭਰਾ ਹੀ ਵੱਡਾ ਹੀ ਰੱਖ ਲਓ।
ਨਹੀਂ ਇਹਨੂੰ ਹੈਗੀ ਮਾੜੀ ਮੋਟੀ ਸ਼ਰਮ, ਉਹ ਦੋ ਨਿਆਣੇ ਦੀ ਮਾਂ ਇਹ ਕਿੱਥੇ ਆ?
ਆ ਜਾ।
ਚੱਲ ਕੋਈ ਤੂੰ ਕੀ ਕੀ ਖੇਡਦਾ ਓਏ?
ਆਹੋ ਆਹੋ
ਕੁਝ ਵੀ ਨਹੀਂ। ਮੈਂ
ਕੋਈ ਨਹੀਂ ਮੇਰਾ ਭਰਾ, ਤੈਨੂੰ ਮੈਂ ਕੀ ਕਰਾਂਗਾ, ਹੋਰ ਦੱਸ।
ਖੇਡਣਾ ਹੈ?
ਇਹ ਟੀਟੂ ਖਾਨ ਦਾ ਸ਼ੌਕੀਨ ਆ ਇਹ।
ਖੇਡਣਾ ਤੂੰ ਖੇਡਣਾ ਓਏ?
ਇੱਕ ਟੀਟੂ ਆ ਖਾਣਾ।
ਮੈਂ ਨਹੀਂ ਖੇਡਣਾ।
ਉਹਨਾਂ ਨੂੰ ਦੱਸਿਆ ਕਿ ਖੇਡਣਾ ਖੇਡਣਾ ਕਹਿੰਦੇ ਆ।
ਖੇਡ।
ਖੇਡਣਾ
ਇਹ ਕਹਿੰਦਾ ਕੋਡ ਵਰਡ ਆ, ਮਿਲਣਾ ਮੂਲਣਾ ਏਦਾਂ ਹੋਏ।
ਤੂੰ ਖੇਡਣਾ ਗਿਆਨੀ, ਤੂੰ ਖੇਡਣਾ?
ਨਹੀਂ ਨਹੀਂ ਬਾਬਾ ਜੀ।
ਦੇਖ ਲਾ, ਅੱਗੇ ਹਿੰਦੀ ਨੇ ਖੇਡਣਾ ਹੋਣਾ। ਖੇਡਣਾ ਖੇਡਣਾ ਉਹ ਕਾਲੀ ਟੀ-ਸ਼ਰਟ ਨੇ ਖੇਡਣਾ।
ਨਹੀਂ ਨਹੀਂ ਭਾਜੀ।
ਖੇਡ ਲਾ ਇਹਨਾਂ ਖੇਡ ਲਾ ਗੱਟੂ ਨਾਲ, ਗੱਟੂ ਨਾਲ ਖੇਡ ਲਾ। ਮੈਂ ਇੱਕ ਦੂਜੀ ਕਰਦਾ ਇੱਕ ਮਿੰਟ। ਕੁੱਕੜੂ ਜੀ ਹੋ ਗਿਆ ਸਾਡਾ ਰੈਡੀ। ਆ ਆ ਗਿਆ ਖਾਣ। ਉਹ ਗੱਲਾਂ ਵਾਲਾ ਹੀ ਆ ਜੀ। ਆ ਜਾ ਆ ਜਾ ਇੱਧਰ, ਤੇਰਾ ਜ਼ੋਰ ਦੇਖਣਾ, ਤੇਰਾ ਪਤੀਲਾ ਚੱਕ ਕੇ ਦਿਖਾਉਣਾ। ਕੋਈ ਕਮੀ ਪੇਸ਼ੀ ਨਹੀਂ ਗੀ।
ਬਸ ਕਰ ਦਿਓ। ਆਂਦਾ। ਲਓ ਜੀ, ਲਗਾ ਲੱਗਣਾ ਇੱਕ ਤੜਕਾ। ਤੜਕਾ। ਆਸ਼ਾ ਦਾ ਮੁੰਡਾ ਪਹੁੰਚ ਚੁੱਕਾ ਹੈ ਜੀ। ਇਹ ਕਰਾਊਗਾ ਧੰਨ ਧੰਨ ਅੱਜ, ਕੁੱਕੜ ਦੇ ਕੱਢੂਗਾ ਵੱਟ, ਪਾਊਗਾ ਅਗਲੀ ਰੇਡ।
ਪਾ ਦੇ, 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 ਪਾ ਦੇ।
ਆਪ ਹੀ ਜਾ ਕੇ ਕਰਦਾ।
ਪਤੀਲੇ 'ਚ ਪਾਣੀ ਭਰੀ। ਸਬਜ਼ੀ ਬਣਨੀ ਤਿੰਨ ਹੀ ਰਹਿਣ ਦਵਾਂ ਹੈ ਨਾ। ਬਾਅਦ ਚੋਂ ਨਹੀਂ ਮੁੱਕਦਾ। ਇਹ ਸਾਨੂੰ ਦੇਖਿਆ।
ਪਾਣੀ ਫਰਕ ਹੋਣੇ।
ਠੀਕ ਆ ਨਹੀਂ ਭਾਜੀ। ਕੱਲ ਵੀ ਸੀਗਾ।
ਕੀ ਕਹਿੰਦਾ?
ਮੈਨੂੰ ਉਹਦਾ
ਕੱਟੋ ਓਏ, ਅੱਗੇ ਗੈਸ ਘੱਟ ਕਰ ਥੋੜਾ ਜਿਹਾ। ਰਹਿਣ ਦੇ ਤਾਂ। ਪਾਣੀ ਪਾ ਦੇ ਮੈਂ ਕਹਿੰਦਾ ਸੀ।
ਪਾਂਡਾ ਆਇਆ ਨਹੀਂ ਹਲੇ? ਮੈਂ ਯਾਰ ਉਹਨੇ ਆ ਜਾਣਾ, ਉਹ ਕਹਿੰਦਾ ਮੈਂ ਤਿਆਰ ਆ ਤੇ ਆਉਂਗਾ।
ਅਰੇ ਮੈਂ ਪੱਪੂ ਲਵਾਈ, ਬਸ ਕਰ ਹੁਣ। ਉਹ ਵੀ ਖੇਡਦੇ, ਉਹਨਾਂ ਦੀ ਵੀ ਬਣਾਣੀ ਮਾੜੀ। ਉਹ ਤਾਂ ਆਪਸ ਵਿੱਚ ਖੇਡਣ ਲੱਗੇ ਉਹ ਇੱਕ ਦੂਜੇ ਨਾਲ ਖੇਡ। ਇਹ ਕੀ ਖੇਡਦੇ ਤੁਸੀਂ ਓਏ?
ਕੁਸ਼ਤੀ।
ਡੈਡੀ ਇੱਥੇ ਪਿੰਡ ਆਪਣਾ ਸੱਲੇ।
ਇਹਦੀ ਆ ਵਾਦੀ ਬਣਾ ਆਸ਼ਾ ਦਾ ਮੁੰਡਾ ਵੀ ਆ ਗਿਆ।
ਰੂਬੀ ਨੇ ਭਾਈ ਉਹਨੇ ਵੀ ਜਿਮ, ਜਰਨੈਲ ਨੇ ਬੰਦ ਕਰਾਈ ਉਹ ਜਿਮ।
ਹੱਸਦਾ ਖੇਡਦਾ ਹੈ ਨੌਜਵਾਨ।
ਜਰਨੈਲ ਨੇ ਬੰਦ ਕਰਾਈ ਉਹ ਜਿਮ ਉੱਥੇ।
ਕਿਹੜੀ? ਚੋਬਰ ਪੂਰਾ ਸ਼ਕੀਨੀ ਹੈ ਨਾ।
ਪਰਲੇ
ਥੋੜੀ ਦਾ
ਹੁਣ ਗਏ, ਹੁਣ ਗਏ।
Happy birthday ਫਾਨੀ।
to you.
ਨਹੀਂ ਨਹੀਂ, ਲਵ you.
ਓਏ ਦਈਏ।
ਸੈੱਟ ਹੋਇਆ ਵੈਸੇ ਵਾਲੇ ਤਿੰਨੇ ਚਾਰ।
ਉਹ ਭੈਣ ਚੋਦਾ, ਤੂੰ 6 ਪੀ ਗਿਆ।
ਸੋਨੂ, ਰਵੀ ਭਾਜੀ, ਕੁਛ ਹੈ ਤਾਂ ਨਹੀਂ ਹੱਥ 'ਚ? ਸਿੰਮੇ, ਸੌਰਵ, ਜੋਰੇ ਭਾਜੀ। ਪੀਤਾ ਕਿੱਥੇ ਗਿਆ?
ਬਣਾਈ ਆ ਮੈਂ।
ਓ ਯਾਰ, ਤੂੰ ਆ ਬੱਸ ਕਰੋ।
ਕੀ ਬਸ ਕਰ ਹੁਣ ਯਾਰ, ਇਸ ਟਾਈਮ ਐਟੀਟਿਊਡ ਵਾਲਾ।
ਉਹ ਰੋਕੋ ਭੈਣ ਦਾ, ਦੁਬਾਰਾ ਬਣਾ।
ਆੜਿਆਂ ਤੇਰਾ ਕਿਹੜੇ ਐਟੀਟਿਊਡ ਆ ਗਿਆ? ਇੱਥੇ ਕਾਲੂ ਪੰਟ ਉਹ ਸੈਮੀਨਾਰ ਕੋ ਨਾ ਪਰਚੀ ਫੜੋਗੀ, ਕਹਿੰਦਾ ਮੈਨੂੰ ਸੌ ਲੱਗੇ ਝੰਡੀ ਵੀਰ ਦੀ। ਮੈਂ ਸਾਲਾ ਤੂੰ ਝੰਡੀ ਵੀਰ ਕੀ ਕਰੂਗਾ, ਪਰਚੀ ਤੇ ਤਵਾੜ ਹੋਈ ਆ। ਉਹਦਾ ਕਰੀ ਸੌ ਲੱਗੇ ਜੀ ਮੈਨੂੰ ਝੰਡੀ ਵੀਰ ਦੀ, ਕਿਹਾ ਸੀ।
ਕੋਗੀ ਓਏ, ਆ ਕਿਹਦਾ ਬੁੱਕ ਪ੍ਰੋਗਰਾਮ ਕਰਾਉਣਾ?
ਬਾਰੂ ਆੜਤੀਏ ਦਾ।
ਕਿੱਦਾਂ ਕਰਦਾ ਮੈਂ ਫਿਰ?
ਟਣਾ ਨਾ ਨਾ ਟਣਾ ਨਾ ਨਾ
ਉਹਦਾ ਮੇਰੀ ਗੱਲ, ਓਏ ਚੁੱਪ ਕਰੀ। ਉਹਦਾ ਕੋਈ ਗਾਣਾ ਆਪਣਾ ਹੈਗਾ ਤਾਂ ਉਹ ਲੋਕਾਂ ਦੇ ਗਾਈਆਂ ਦਾ ਛਾਇਆ।
ਉਹ ਸਾਲਿਆ ਭੈਣ ਚੋਦ ਦੇਖਿਆ ਨਹੀਂ ਮਾਮਾ, ਗਿਟਾਰ ਵਜਾਉਂਦਾ ਏ।
ਲੈ ਬਾਰੂ।
ਸਰੰਗੀ।
ਲੈ।
ਉੱਚੀ ਵਜਾਉਂਦਾ ਏ ਸਰੰਗੀ।
ਰੰਗੀ ਭੈਣ ਚੋਦਾ ਬਾਬੇ ਬੋਜੋਏ ਲੱਗਾ
ਓ ਸਾਲਾ ਓ ਨਹੀਂ।
ਲੱਗਾ ਰਿਹਾ।
ਭਾਨੇ ਓਏ, ਇਹਨੇ ਗਾਣਾ ਦੇਖਿਆ ਸੀ ਕਿਹੜਾ ਆਇਆ ਸੀ?
ਆਹਾ। ਕਿਹੜਾ?
ਉਹ ਭਾਨੇ ਨੇ ਉਹ ਕਾਣੇ ਮੈਨੂੰ ਪਤਾ ਦੱਸਣਾ ਕਿ ਕਿੱਦਾਂ ਵਜਾਉਂਦਾ ਸੀ।
ਏਦਾਂ ਓਏ
ਹੈਂ?
ਲੋਕੀ ਏਦਾਂ ਵਜਾਉਂਦੇ
ਇਹ ਨਹੀਂ ਸੋਫਾ ਸਤਾਰੇ ਵਾਲਾ ਛੱਡਦਾ, ਹੂਟਰ ਵੀ ਆਉਂਦਾ, ਪਤਾ ਨਹੀਂ ਕੀ ਕਰੀ। ਕਿਹੜਾ ਹੂਟਰ ਕਿਹੜਾ ਤੁਸੀਂ?
ਬੰਦ ਕਰ ਲੈ ਸਾਲਿਆ ਹੁਣ ਮੈਂ।
ਹੁਣ ਕਹਿ ਤੂੰ।